ਟਾਵਰ ਸਾਹਿਬ, ਤੁਸੀਂ ਥੋੜੇ ਆਪ ਰਹੋ।
Basically sir, taxi stand.
Bite ਕਰਨੀ।
ਨੰਬਰ ਨਾਂ ਸਾਡੇ ਲਿਖੇ ਪਏ।
ਸ਼ਹਿਰ 'ਚ ਤੁਹਾਨੂੰ ਕੀ ਮੁਸ਼ਕਲ ਆ ਰਹੀ ਹੈ ਕੰਮ 'ਚ?
ਨਹੀਂ, ਮੁਸ਼ਕਲ ਕੋਈ ਕੋਈ ਨਹੀਂ ਜੀ।
ਕੋਈ ਕਿਸੇ ਤਰੀਕੇ ਦੀ?
ਨਹੀਂ ਨਹੀਂ ਸਰ, ਕੋਈ ਗੱਲ ਨਹੀਂ।
ਇੱਕ ਸਾਲ, ਦੋ ਸਾਲ 'ਚ ਕੋਈ ਤੁਹਾਨੂੰ ਮੁਸ਼ਕਿਲ ਆਈ ਹੋਏ ਜਾਂ ਕੋਈ?
ਨਹੀਂ, ਸਾਡੇ ਵੱਲੋਂ ਸਰ ਕੋਈ ਮੁਸ਼ਕਲ ਨਹੀਂ, ਨਾ ਹੀ ਸਾਨੂੰ ਕਦੀ ਪੁਲਿਸ ਨੇ ਤੰਗ ਕੀਤਾ ਵਾ।
ਬਹੁਤ ਵਧੀਆ।
ਪੈਰਾਂ ਪਿੱਛੇ ਬਹੁਤ ਵਧੀਆ ਪੁਲਿਸ ਹੈ।
ਜਦੋਂ ਵੀ ਕਿਤੇ ਰੁਕਦੇ ਆ ਆਪਾਂ ਨੂੰ ਬੰਦੇ ਵਧੀਆ ਮਿਲੇ ਆ, ਮੁਲਾਜ਼ਮ ਵੀ ਵਧੀਆ ਜੀ।
ਵੀ ਆਪਾਂ ਬਹੁਤ ਵਧੀਆ ਜੀ, ਸਾਰਾ ਕੁਝ ਵਧੀਆ ਚੱਲਦਾ।
ਆਪਣੀ ਕੋਈ ਗੱਡੀਆਂ ਦੇ ਕੁਝ ਮਾਰਕਿੰਗ ਮੁਰਕਿੰਗ ਕੀਤੀ ਹੋਈ ਹੈ ਆਪਣਾ ਕੋਈ
ਸਾਡੇ ਤੋਂ ਆਪਣੇ ਨੰਬਰ ਲਿਖੇ ਹੁੰਦੇ ਸਰ।
ਠੀਕ ਹੈ।
ਹਾਂਜੀ, ਨੰਬਰ ਲਿਖੇ। ਸਾਨੂੰ ਪਤਾ ਸਾਡੇ ਦਿੱਤੇ
ਟੈਲੀਫੋਨ ਨੰਬਰ।
ਲਿਖਿਆ ਹੁੰਦਾ ਜੀ ਸਾਈਡਾਂ ਤੇ।
ਸਾਡੇ ਤੋਂ ਇੰਨੀ ਗੱਡੀ ਹੈਗੀ, ਸਾਡੇ ਤੋਂ ਲਿਖੀ ਹੁੰਦੀ।
ਇਹਦਾ ਲਿਖਿਆ ਜੀ ਐਡਰੈਸ ਸਾਰਾ, ਨਾਲ ਫੋਨ ਨੰਬਰ ਵਗੈਰਾ।
ਡਰਾਈਵਰ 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 ਸਾਰੇ ਵੈਰੀਫਾਈਡ ਹੈ?
ਹਾਂਜੀ ਹਾਂਜੀ ਬਿਲਕੁਲ।
ਲੋਕ ਵੈਰੀਫਾਈ।
ਕਿੱਦਾਂ ਰਮਨ?
ਇੱਕ ਭਾਈ। ਗੋਪੀ, ਗੋਪੀ, ਗੱਡੀ ਖੋਲੀ।
ਆਪਣੀ ਆਪਣੀ ਗੱਡੀਆਂ ਆਪਣੇ ਆਪਣੇ ਆਟੋ ਕੋ ਗੱਡੀਆਂ ਖੜ ਕੇ ਸਾਰੇ।
ਥੋੜੀ ਬਾਂਹ ਪਿੱਛੇ ਰੱਖੋ ਯਾਰ, ਮਾੜੀ ਮਾੜੀ। ਬਾਂਹ ਪਿੱਛੇ ਰੱਖੋ ਬਸ।
ਅਸੀਂ ਸਵੇਰੇ ਆਈਦਾ ਜੀ ਸਾਢੇ ਕੁ ਅੱਠ ਤੋਂ ਪੰਜ ਸਾਢੇ ਪੰਜ।
ਸਾਰਿਆਂ ਦਾ ਪਤਾ ਤੁਹਾਨੂੰ ਕਿਹੜਾ ਕਿਹੜਾ ਆਟੋ ਲੈ ਕੇ ਆਉਂਦਾ?
ਹਾਂਜੀ, ਆਪਣੇ ਬੰਦੇ
ਇੱਥੇ ਸਾਰੇ ਆਪਣੇ ਬੰਦੇ ਹੀ ਆ ਜੀ। ਓਪਰਾ ਬੰਦਾ ਤਾਂ
ਨਹੀਂ, ਉਪਰਾ ਨਹੀਂ, ਸਾਡੇ ਲਿਸਟ ਨਾਮ ਬਣੀ ਹੋਈ ਹੈ ਸਾਰਾ ਕੁਝ।
ਸਾਰਾ ਆਪਣਾ।
ਸਟicker ਲੱਗਿਆ ਹੋਇਆ ਸਾਡੇ।
ਯੂਨੀਅਨ ਬਣੀ ਹੈ ਤੁਹਾਡੀ?
ਹਾਂਜੀ, ਯੂਨੀਅਨ ਬਣੀ ਹੋਈ ਹੈ ਜੀ।
ਸਰ।
ਪੰਜਾਬ ਸਰਕਾਰ ਦੇ ਵੱਲੋਂ ਜੁਰਮ ਦੇ ਖਿਲਾਫ ਇੱਕ ਸਖਤ ਮੁਹਿੰਮ ਚਲਾਈ ਗਈ ਹੈ, ਜਿਹਦੀ ਲੜੀ ਦੇ ਵਿੱਚ ਅੱਜ ਕਪੂਰਥਲਾ ਪੁਲਿਸ ਵੱਲੋਂ ਇੱਕ ਵੱਡੇ ਪੱਧਰ ਤੇ ਪਬਲਿਕ ਪਲੇਸਿਸ ਦੀ ਜਿਹੜੀ ਚੈਕਿੰਗ ਕਰਾਈਆਂ ਗਈਆਂ ਹਨ। ਖਾਸ ਤੌਰ ਤੇ ਜਿਹੜੇ ਬੱਸ ਸਟੈਂਡ ਹੁੰਦੇ ਹੈ, ਰੇਲਵੇ ਸਟੇਸ਼ਨਸ ਹੈ, ਅ, ਆਪਣੇ ਟੈਕਸੀ ਸਟੈਂਡਸ ਹੈ, ਆਟੋ ਸਟੈਂਡਸ ਹੈ, ਇਹ ਸਾਰੇ ਦੇ ਵਿੱਚ ਜਾ ਕੇ ਕਪੂਰਥਲਾ ਪੁਲਿਸ ਨੇ ਆਪਣੇ ਹਰ ਇੱਕ ਹਲਕੇ ਦੇ ਵਿੱਚ ਸਖਤੀ ਨਾਲ ਜਿਹੜੀ ਚੈਕਿੰਗ ਕੀਤੀ ਹੈ, ਉੱਥੇ ਜਿਹੜੇ ਸਟੇਕ ਹੋਲਡਰਸ ਹੈ ਸਾਰਿਆਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੂੰ ਕਿਸੇ ਤਰੀਕੇ ਦੀ ਮੁਸ਼ਕਿਲ ਆਉਂਦੀ ਹੈ ਉਹਦੇ ਬਾਰੇ ਪੁੱਛਿਆ ਹੈ ਅਤੇ ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਉਹਨਾਂ ਦੇ ਸਹਿਯੋਗ ਦੀ ਵੀ ਆਪਾਂ ਜਿਹੜੀ ਗੱਲ ਕੀਤੀ ਹੈ ਤੇ ਉਹਨਾਂ ਨੂੰ ਅਸੀਂ ਅਪੀਲ ਕੀਤੀ ਹੈ ਕਿ ਕਿਸੇ ਤਰੀਕੇ ਦੀ ਵੀ ਅ, ਕੋਈ ਸ਼ੱਕੀ ਅ, ਜੇ ਗਤੀਵਿਧੀ ਹੁੰਦੀ ਹੈ ਤਾਂ ਉਹਦੀ ਸੂਚਨਾ ਇਮੀਡੀਏਟਲੀ ਜਿਹੜੀ ਲੋਕਲ ਪੁਲਿਸ 'ਚ ਦਿੱਤੀ ਜਾਵੇ।
ਜਿਹੜਾ ਕੱਲ ਜਿਹੜਾ ਹੋਇਆ ਜਾਂ ਰਾਤ ਨੂੰ ਜਿਹੜਾ ਹੋਇਆ, ਐਕਸੀਡੈਂਟ ਹਮਲਾ ਹੋਇਆ ਹੈ ਭਾਜਪਾ ਆਗੂ ਤੇ, ਉਹਨਾਂ ਰਿਲੇਟਡ ਤਾਂ ਨਹੀਂ ਹੈ? ਉਸ ਰਿਗਾਰਡਿੰਗ ਕੀ ਕੋਈ ਅਲਰਟ ਤੇ ਵੀ ਹੈਗਾ ਪੰਜਾਬ?
ਆ ਜਿਹੜਾ ਅ, ਜਿਹੜਾ ਇਹ ਰੈਗੂਲਰ ਪੁਲਿਸਿੰਗ ਐਕਸਰਸਾਈਜ਼ ਹੀ ਹੁੰਦੀ ਹੈ, ਜਿਹੜਾ ਕਿ ਇੱਕ ਕ੍ਰਾਈਮ ਹੁੰਦਾ ਹੈ, ਕ੍ਰਾਈਮ ਨੂੰ ਡਿਟੈਕਟ ਕਰਨਾ ਇੱਕ ਪੱਖ ਹੈ ਤੇ ਦੂਜਾ ਕ੍ਰਾਈਮ ਨੂੰ ਪ੍ਰੀਵੈਂਟ ਕਰਨਾ ਦੂਜਾ ਪੱਖ ਹੈ। ਤੇ ਕਿਸੇ ਤਰੀਕੇ ਦੀ ਵੀ ਅਣਸੁਖਾਵੀ ਘਟਨਾ ਨਾ ਹੋਵੇ ਤੇ ਉਹਦੀ ਲੜੀ ਦੇ ਵਿੱਚ ਹੀ ਅੱਜ ਜਿਹੜਾ ਇਹ ਆਪਰੇਸ਼ਨ ਅਸੀਂ ਕੀਤਾ ਹੈ, ਜਿਹਦੇ ਵਿੱਚ ਵੱਡੇ ਪੱਧਰ ਤੇ ਅਸੀਂ ਸ਼ੱਕੀ ਬੰਦੇ ਦੀ ਚੈਕਿੰਗ ਕੀਤੀ ਹੈ।
ਸਰ, ਜੇ ਆਪਾਂ ਗੱਲ ਕਰੀਏ ਕਪੂਰਥਲੇ ਤੋਂ ਜਲੰਧਰ ਵੀਹ ਕਿਲੋਮੀਟਰ ਦਾ ਰਸਤਾ ਵਾ ਤੇ ਅਹ, ਜਿਸ ਤਰ੍ਹਾਂ ਗ੍ਰਨੇਡ ਹਮਲਾ ਰਾਤੀ ਹੋਇਆ ਵਾ ਅਹ, ਅਧਿਕਾਰੀਆਂ ਦੇ ਘਰ ਦੇ ਉੱਤੇ, ਤੇ ਉਹਨੂੰ ਦੇਖਦੇ ਹੋਏ ਕੋਈ ਕਪੂਰਥਲੇ ਦੇ ਵਿੱਚ ਵੀ ਅਹ, ਨਾਕੇ ਵਗੈਰਾ ਲਗਾਏ ਜਾ ਰਹੇ?
ਨਹੀਂ, ਬਿਲਕੁਲ, ਉਹਦੀ ਅ, ਜਿਹੜਾ ਅ, ਕਪੂਰਥਲਾ ਪੁਲਿਸ ਆਲਰੇਡੀ ਆਪਣੀ ਡਿਊਟੀ ਦੇ ਵਿੱਚ ਮੁਸਤੈਦ ਹੈ। ਬੜੀ ਸਖਤੀ ਨਾਲ ਅਸੀਂ ਦਿਨ ਦੇ ਵਿੱਚ ਵੀ ਤੇ ਰਾਤ ਦੇ ਵਿੱਚ ਵੀ ਜਿਹੜੀ ਚੈਕਿੰਗ ਕਰ ਰਹੇ ਹਨ ਅਤੇ ਜਿਹੜੇ ਸਾਡੇ ਜਿਹੜੇ ਜਿਹੜੇ ਵੀ ਮੇਨ ਮੁਕੱਦਮੇ ਹੈਗੇ ਆ, ਮੇਨ ਕੇਸਿਸ ਹੈ, ਉਹ ਸਾਰੇ ਹੀ ਟ੍ਰੇਸਡ ਹਨ ਤੇ ਮੈਨੂੰ ਪੂਰਾ ਭਰੋਸਾ ਹੈ ਕਿ ਅਸੀਂ ਮੁਸਤੈਦੀ ਨਾਲ ਕੰਮ ਕਰਕੇ ਕੋਈ ਵੀ ਅਣਸੁਖਾਵੀ ਘਟਨਾ ਨਹੀਂ ਹੋਣ ਦੇਵਾਂਗੇ।
ਸਰ, ਇਹ ਜਿਹੜੇ ਬਾਹਰ ਇੱਥੇ ਅਮ, ਜਲੰਧਰ ਤੋਂ ਵੀ ਆਟੋ ਵਾਲੇ ਆਉਂਦੇ ਆ, ਕਈ ਆਟੋ ਲੈ ਕੇ, ਉਹਨਾਂ ਦੀ ਕਈ ਵਾਰ ਵੈਰੀਫਿਕੇਸ਼ਨ ਵੀ ਇੱਥੇ ਨਹੀਂ ਹੁੰਦੀ ਹੈਗੀ, ਕਈ ਰਹਿ ਵੀ ਰਹੇ ਨੇ ਬਿਨਾਂ ਉਤੋਂ, ਉਹਦੇ ਬਾਰੇ ਵੀ ਕਿਸ ਤਰ੍ਹਾਂ ਕੀਤਾ?
ਨਹੀਂ, ਬਿਲਕੁਲ, ਮੈਂ ਅ, ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਜਿਹੜੇ ਵੀ ਆਟੋ ਇੱਥੇ ਆਉਂਦੇ ਹੈਗੇ ਆ ਜਾਂ ਕਿਤੇ ਸਬਲੇਟ ਕੀਤੇ ਜਾਂਦੇ ਆ, ਉਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਉਹ ਜ਼ਰੂਰ ਕਰਾਈ ਜਾਵੇ। ਜਿਹੜਾ ਵੀ ਉਹ ਡਰਾਈਵਰ ਰੱਖਦੇ ਆ, ਜ਼ਰੂਰ ਉਹਦੀ ਵੈਰੀਫਿਕੇਸ਼ਨ ਕਰਾਉਣ। ਇਸ ਤੋਂ ਇਲਾਵਾ ਜੇ ਕੋਈ ਓਪਰਾ ਬੰਦਾ ਆਉਂਦਾ ਹੈ ਜਾਂ ਕੋਈ ਸ਼ੱਕੀ ਆਟੋ ਆਉਂਦਾ ਹੈ, ਉਹਦੀ ਇਤਲਾਹ ਵੀ ਆਪਣੀ ਪੁਲਿਸ ਨੂੰ ਜ਼ਰੂਰ ਦਿੱਤੀ ਜਾਵੇ।
ਸਰ, ਤੁਸੀਂ ਟੈਕਸੀ ਸਟੈਂਡ ਆਏ ਹੋ, ਇੱਥੇ ਕੁਝ ਬੰਦੇ ਇਲੀਗਲ ਟੈਕਸੀ ਚਲਾ ਰਹੇ ਆ, ਸਰਕਾਰੀ ਮੁਲਾਜ਼ਮ ਪ੍ਰਾਈਵੇਟ ਤਰੀਕੇ ਨਾਲ ਚਲਾ ਰਹੇ ਆ, ਉਹਨਾਂ ਦੇ ਕੀ ਐਕਸ਼ਨ ਲਓਗੇ?
ਨਹੀਂ, ਬਿਲਕੁਲ, ਇਹਦੇ ਵਿੱਚ ਜਿਹੜਾ ਟਰਾਂਸਪੋਰਟ ਮਹਿਕਮੇ ਨਾਲ ਇੱਕ ਜੁਆਇੰਟ ਆਪਰੇਸ਼ਨ ਕਰਕੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਾਵਾਂਗੇ।
ਔਰ ਕੁਝ ਘਰਾਂ ਦੇ ਵਿੱਚ ਹੀ ਆਪਣੀਆਂ ਗੱਡੀਆਂ, ਵੀਹ ਵੀਹ ਗੱਡੀਆਂ ਘਰ ਰੱਖ ਕੇ ਪੂਲ ਕਰਕੇ ਟੈਕਸੀ ਚਲਾ ਰਹੇ ਇਲੀਗਲ।
ਨਹੀਂ, ਬਿਲਕੁਲ, ਇਹਦੀ ਇਨਫੋਰਮੇਸ਼ਨ ਤੁਸੀਂ ਸਾਡੇ ਨਾਲ ਸ਼ੇਅਰ ਕਰੋ, ਸਖਤੀ ਨਾਲ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਬਿਲਕੁਲ, ਇਹ ਜਿਹੜਾ ਕੰਟੀਨਿਊਸ ਪ੍ਰੋਸੈਸ ਹੀ ਹੈਗਾ ਹੈ, ਜਿਹੜੇ ਅ, ਪੁਰਾਣੇ ਅ, ਜਿਹੜੇ ਕ੍ਰਿਮੀਨਲ ਐਲੀਮੈਂਟਸ ਹੈਗੇ, ਜਿਨ੍ਹਾਂ ਦਾ ਕ੍ਰਿਮੀਨਲ ਰਿਕਾਰਡ ਹੈਗਾ ਹੈ, ਉਹਨਾਂ ਦੀ ਅਸੀਂ ਸਖਤੀ ਨਾਲ ਚੈਕਿੰਗ ਚੈਕਿੰਗ ਕਰ ਰਹੇ ਹਾਂ। ਜਿਹੜੇ ਬੇਲ ਆਊਟਸ ਹੈਗੇ ਆ, ਹਿਸਟਰੀ ਸ਼ੀਟਰਸ ਹੈ, ਉਹਨਾਂ ਦੀ ਅਸੀਂ ਕੰਟੀਨਿਊਸਲੀ ਉਹਨਾਂ ਦੇ ਉੱਤੇ ਸਰਵੇਲੈਂਸ ਰੱਖ ਰਹੇ ਹਾਂ ਤੇ ਸਾਡੇ ਜਿਹੜੇ ਸਪੈਸ਼ਲਾਈਜ਼ਡ ਵਿੰਗਸ ਹੈਗੇ ਆ, ਜਿਹੜੇ ਕਾਊਂਟਰ ਟੈਰਰਿਜ਼ਮ ਤੇ ਹੀ ਕੰਮ ਕਰਦੇ ਆ, ਉਹਨਾਂ ਨਾਲ ਵੀ ਅਸੀਂ ਬੜੀ ਹੀ ਕਲੋਜ਼ ਕੋਆਰਡੀਨੇਸ਼ਨ ਦੇ ਵਿੱਚ ਕੰਮ ਕਰ ਰਹੇ ਹਾਂ।
ਸਰ, ਬਾਹਰੀ ਲੋਕਾਂ ਦੀ ਰਜਿਸਟ੍ਰੇਸ਼ਨ ਲਈ ਵੀ ਕੋਈ ਪ੍ਰੋਸੈਸ ਸ਼ੁਰੂ ਰਹਿ ਗਿਆ? ਕਿਉਂਕਿ ਕ੍ਰਾਈਮ ਅਕਸਰ ਦੇਖਿਆ ਜਾਂਦਾ, ਜਿਹੜੇ ਅਦਰ ਸਟੇਟਸ ਤੋਂ ਆਉਂਦੇ ਨੇ, ਚਾਹੇ ਟੈਕਸੀ ਦੀ ਗੱਲ ਕਰ ਲਈਏ ਜਾਂ ਲੇਬਰਸ ਦੀ ਗੱਲ ਕਰ ਲਈਏ, ਤਾਂ ਕਈ ਵਾਰੀ ਹੁੰਦਾ ਕ੍ਰਾਈਮ ਦਾ ਇਨਪੁਟਸ ਉਹਨਾਂ ਤੋਂ ਆਉਂਦਾ ਹੈ। ਉਹਨਾਂ ਦੀ ਅ, ਜਿਹੜੀ ਰਜਿਸਟ੍ਰੇਸ਼ਨ ਲਈ ਕੋਈ ਪ੍ਰੋਸੈਸ ਸ਼ੁਰੂ ਕਰ ਰਹੇ ਹੋ ਜਾਂ ਚੱਲ ਰਿਹਾ ਹੈ?
ਨਹੀਂ, ਬਿਲਕੁਲ, ਅ, ਇਹਦੇ ਵਿੱਚ ਅ, ਜਿਹੜਾ ਪ੍ਰਾਇਮਰੀ ਰਿਸਪੌਂਸਿਬਿਲਿਟੀ ਹੈਗੀ ਹੈ, ਉਹ ਤਾਂ ਜਿਹੜਾ ਮਾਲਿਕ ਦਾ ਓਨਰ ਹੈ, ਜੋ ਸਬਲੇਟ ਕਰ ਰਿਹਾ ਆਪਣਾ ਪ੍ਰੀਮਾਈਸ ਨੂੰ, ਉਹਦੀ ਹੀ ਬਣਦੀ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਦੁਬਾਰਾ ਮੈਂ ਅਪੀਲ ਕਰਨਾ ਚਾਹਾਂਗਾ ਸਾਰਿਆਂ ਨੂੰ ਕਿ ਆਪਣੇ ਜੋ ਵੀ ਤੁਸੀਂ ਪ੍ਰਾਪਰਟੀ ਰੈਂਟ ਆਊਟ ਕਰ ਰਹੇ ਹੋ ਜਾਂ ਸਬਲੇਟ ਕਰ ਰਹੇ ਹੋ, ਉਹਦੇ ਵਿੱਚ ਜਿਹੜੇ ਟੈਨੈਂਟ ਦੀ ਵੈਰੀਫਿਕੇਸ਼ਨ ਲੋਕਲ ਪੁਲਿਸ ਤੋਂ ਜ਼ਰੂਰ ਕਰਾਈ ਜਾਵੇ, ਤਾਂ ਜੋ ਅਸੀਂ ਇਲਾਕੇ ਦੀ ਸੁਰੱਖਿਆ ਨੂੰ ਯਕੀਨੀ ਬਣਾ ਸਕੀਏ।
ਅਗਰ ਇਹ ਜਿਹਾ ਨਹੀਂ ਕਰਦੇ ਤੇ ਕਾਨੂੰਨ 'ਚ ਕੋਈ ਪਰਿਭਾਸ਼ਾ ਹੈ?
ਨਹੀਂ, ਬਿਲਕੁਲ, ਤੇ ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ।